Jalandhar ਜ਼ਿਲ੍ਹੇ ਦਾ ਇਤਿਹਾਸਕ ਪਿੰਡ ਤੱਲਣ ਦੀ ਪ੍ਰਿਆ ਤੱਲਣ ਇਨਸਾਫ ਨਾ ਮਿਲਦਾ ਦੇਖ ਅੱਜ ਆਪਣੇ ਪਰਿਵਾਰ ਸਮੇਤ ਆਪਣੇ ਨੈਸ਼ਨਲ ਪੱਧਰ ਤੇ ਜਿੱਤੇ ਹੋਏ ਮੈਡਲ ਤੇ ਸਰਟੀਫਿਕੇਟ ਵਾਪਸ ਕਰਨ ਲਈ ਮਾਤਾ ਰਾਜ ਦੁਲਾਰੀ, ਭੈਣ ਰਜਨੀ ਤੇ ਨਾਬਾਲਗ ਭਰਾ ਤੇ ਗਲੋਬਲ ਮੀਡੀਆ ਨੈਟਵਰਕ ਦੇ ਪੰਜਾਬ ਪ- ਚੇਅਰਮੈਨ ਰਾਜਕੁਮਾਰ ਅਰੋੜਾ, ਪੰਜਾਬ ਯੁਵਾ ਪ੍ਰਧਾਨ ਮਨੀ ਕੁਮਾਰ, ਮੀਡੀਆ ਐਸੋਸੀਏਸ਼ਨ ਦੇ ਚੇਅਰਮੈਨ ਮਨਦੀਪ ਮਹਿਰਾ, ਸਕੱਤਰ ਮਹਾਂਵੀਰ, ਕ੍ਰਾਂਤੀਕਾਰੀ ਪ੍ਰੈਸ ਐਸੋਸੀਏਸ਼ਨ ਦੇ ਪੰਜਾਬ ਪ੍ਰਧਾਨ ਅਨਿਲ ਵਰਮਾ, ਉੱਘੇ ਸਮਾਜ ਸੇਵਕ ਰਾਜਕੁਮਾਰ ਰਾਜਕੁਮਾਰ ਸ਼ਰਮਾ, ਪੰਮਾ ਜੌਲ, ਜ਼ਿਲ੍ਹਾ ਸਕੱਤਰ ਭਾਜਪਾ ਐਸਸੀ ਸੈੱਲ ਮੋਰਚਾ ਆਦਿ ਸਮੇਤ ਡੀਆਈਜੀ ਸਿੰਗਲਾ ਸਾਹਿਬ ਦੇ ਦਫ਼ਤਰ ਦੇ ਗੇਟ ਵਿੱਚ ਮਰਨ ਵਰਤ ਤੇ ਬੈਠ ਕੇ ਭਾਰੀ ਤੌਰ ਤੇ ਨਾਅਰੇਬਾਜ਼ੀ ਕੀਤੀ। ਰੋਸ ਨੂੰ ਦੇਖਦੇ ਹੋਏ ਡੀਆਈਜੀ ਸਿੰਗਲਾ ਸਾਹਿਬ ਦੀ ਗੈਰ ਮੌਜੂਦਗੀ ਵਿੱਚ ਡੀਐਸਪੀ ਰਜੀਵ ਕੌਰ ਆਦਮਪੁਰ ਆਏ। ਪੂਰੀ ਗੱਲਬਾਤ ਸੁਣਨ ਤੋਂ ਬਾਅਦ ਭਰੋਸਾ ਦਿਵਾਇਆ ਕਿ ਉਹ ਜਲਦੀ ਪ੍ਰਿਆ ਤੱਲਣ ਤੇ ਕ੍ਰਾਸ ਹੋਏ ਮਾਮਲੇ ਦੇ ਦੋਸ਼ੀ ਮਨਜਿੰਦਰ ਸਿੰਘ ਕਾਲਾ, ਉਸ ਦੀ ਪਤਨੀ ਨੀਤੂ, ਸਾਥੀ ਪ੍ਰੇਮ ਬੰਸਲ, ਤਿੰਨੇ ਵਾਸੀ ਤੱਲਣ, ਉਹਨਾਂ ਦੀ ਸੱਸ ਗੁਰਦੀਪ ਕੌਰ ਵਾਸੀ ਲੱਦੋਵਾਲੀ, ਸਾਥੀ ਅੰਮ੍ਰਿਤਪਾਲ ਸਿੰਘ ਵਾਸੀ ਚੋਹਕ, ਬਲਜਿੰਦਰ ਸਿੰਘ ਵਾਸੀ ਦਸ਼ਮੇਸ਼ ਨਗਰ ਰਾਮਾ ਮੰਡੀ ਆਦਿ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਭਿਜਵਾ ਦੇਣਗੇ, ਜਿਸ ਤੋਂ ਬਾਅਦ ਸਤਾਰਾਂ ਅਕਤੂਬਰ ਵੀਹ ਸੌ ਪੱਚੀ ਤੱਕ ਮਰਨ ਵਰਤ ਅੱਗੇ ਪਾ ਦਿੱਤਾ ਗਿਆ। ਇਸ ਤੋਂ ਇਸ ਮੌਕੇ ਗਲੋਬਲ ਮੀਡੀਆ ਨੈਟਵਰਕ ਦੇ ਪੰਜਾਬ ਚੇਅਰਮੈਨ ਰਾਜਕੁਮਾਰ ਅਰੋੜਾ ਨੇ ਕਿਹਾ ਕਿ ਅਠਾਰਾਂ ਮਈ ਨੂੰ ਪ੍ਰਿਆ ਤੇ ਉਸ ਦੀ ਮਾਂ ਨਾਲ ਹੋਈ ਕੁੱਟਮਾਰ ਤੋਂ ਬਾਅਦ ਪਤਾਰਾ ਪੁਲਿਸ ਵੱਲੋਂ ਸ਼ਰੇਆਮ ਦੋਸ਼ੀਆਂ ਨਾਲ ਮਿਲੀ ਭੁਗਤ ਕਰਕੇ ਉਲਟਾ ਪੀੜਤ ਪਰਿਵਾਰ ਖਿਲਾਫ ਹੀ ਸੈਂਤੀ ਪੱਚੀ ਅਤੇ ਅਠੱਤੀ ਪੱਚੀ ਦਰਜ ਕਰਕੇ ਇਹ ਮਾਮਲਾ ਦੋਵਾਂ ਭਰਾਵਾਂ ਨੂੰ ਚੁੱਕ ਕੇ ਜੇਲ੍ਹ ਭੇਜ ਦਿੱਤਾ। ਉਹਨਾਂ ਕਿਹਾ ਕਿ ਸਾਡੇ ਵੱਲੋਂ ਮੰਗ ਪੱਤਰ ਦੇਣ ਤੋਂ ਬਾਅਦ ਅਠੱਤੀ ਪੱਚੀ ਦਾ ਕ੍ਰਾਸ ਤਾਂ ਅੱਠ ਅੱਠ ਪੱਚੀ ਨੂੰ ਹੋ ਗਿਆ ਸੀ, ਪਰ ਅਫਸੋਸ ਹੈ ਕਿ ਪਤਾਰਾ ਪੁਲਿਸ ਦੇ ਇੰਚਾਰਜ ਕ੍ਰਿਸ਼ਨ ਗੋਪਾਲ ਅਤੇ ਤਫਤੀਸ਼ੀ ਅਫਸਰ ਸਾਬਿਨ ਅੰਜੂਗਿਲ ਆਦਿ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਬਜਾਏ ਆਪਣੇ ਹੀ ਉੱਚ ਅਧਿਕਾਰੀਆਂ ਨੂੰ ਗ੍ਰਿ- ਗੁੰਮਰਾਹ ਕਰ ਰਹੀ ਹੈ। ਇਸ ਮੌਕੇ ਰਾਜਕੁਮਾਰ ਅਰੋੜਾ ਤੇ ਹਾਜ਼ਰ ਸਾਰੀਆਂ ਸ਼ਖਸੀਅਤਾਂ ਪੀੜਤ ਪਰਿਵਾਰ ਨੇ ਪੁਰਜ਼ੋਰ ਸ਼ਬਦਾਂ 'ਚ ਮੰਗ ਕਰਦਿਆਂ ਕਿਹਾ ਕਿ ਜੇਕਰ ਪਰਿਵਾਰ ਅਠੱਤੀ ਪੱਚੀ ਦੀ ਕ੍ਰਾਸ ਦੇ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ, ਦੂਜੀ ਵਾਰ ਤੇਰਾਂ ਸੱਤ ਪੱਚੀ ਨੂੰ ਅਗਵਾ ਕਰਨ ਦੀ ਕੋਸ਼ਿਸ਼, ਤੇਜ਼ ਦਾਤਰ ਨਾਲ ਹਮਲਾ ਕਰਨ ਦਾ ਮਾਮਲਾ ਦਰਜ ਕਰਨ ਦੇ ਨਾਲ ਨਾਲ ਪਤਾਰਾ ਪੁਲਿਸ ਥਾਣੇ ਦੇ incharge Krishan Gopal, S I S Sandh H S Sandhu, ਚੌਂਕੀ ਇੰਚਾਰਜ ਪਚਰੰਗਾ, ਐਸਆਈ ਮੰਜੂ ਗਿੱਲ, ਮੌਜੂਦਾ ਪੁਲਿਸ ਥਾਣਾ ਭੋਗਪੁਰ ਅਤੇ ਏਐਸਆਈ ਜੀਵਨ ਆਦਿ ਨੂੰ ਸਸਪੈਂਡ ਕਰਕੇ ਜਾਂਚ ਕਿਸੇ ਨਿਸ਼ਪਕਸ਼ ਆਈਪੀਐਸ ਅਫਸਰ ਪਾਸੋਂ ਨਾ ਕਰਵਾਈ ਗਈ ਤਾਂ ਉਹ ਸ਼ੁੱਕਰਵਾਰ ਨੂੰ ਆਈਜੀ ਦਫ਼ਤਰ ਦੇ ਅ, ਅੱਗੇ ਥਾਲੀਆਂ ਚਮਚੇ ਖੜਕਾ ਕੇ ਦਿਹਾਤੀ ਪੁਲਿਸ ਨੂੰ ਕੁੰਭਕਰਨ ਦੀ ਨੀਂਦ ਤੋਂ ਜਗਾਏਗੀ, ਫਿਰ ਆਪਣੇ ਤੇਰਾਂ ਚੌਦਾਂ ਸਾਲ ਦੀ ਜ਼ਿੰਦਗੀ ਵਿੱਚ ਦਿੱਤੇ ਹੋਏ ਮੈਡਲ ਤੇ ਸਰਟੀਫਿਕੇਟਾਂ ਨੂੰ ਸਾੜੇਗੀ, ਫਿਰ ਉਸ ਸਮੇਂ ਤੱਕ ਗੇਟ ਵਿੱਚ ਹੀ ਲਗਾਤਾਰ ਮਰਨ ਵਰਤ ਤੇ ਬੈਠੇਗੀ ਜਿੰਨਾ ਚਿਰ ਤਿੰਨੇ ਮੰਗਾਂ ਪੂਰੇ ਕਰਨ ਤੇ ਪੁਖਤਾ ਸਬੂਤ ਨਹੀਂ ਮਿਲ ਜਾਣਗੇ। ਉਹਨਾਂ ਇਹ ਵੀ ਕਿਹਾ ਕਿ ਇਹ ਸਭ ਦੀ ਜ਼ਿੰਮੇਵਾਰੀ ਪਤਾਰਾ ਪੁਲਿਸ ਦੇ ਨਾਲ ਨਾਲ ਸੰਬੰਧਿਤ ਦਿਹਾਤੀ ਪੁਲਿਸ ਦੇ ਅਧਿਕਾਰੀਆਂ ਦੀ ਹੋਵੇਗੀ। ਆਓ ਸੁਣਦੇ ਹਾਂ ਆਡੀ ਰਾਮਾ ਦੀ ਰਿਪੋਰਟ।
ਪਹਿਲੇ ਆਪਣਾ ਨਾਮ ਦੱਸ ਦਿਓ ਤੇ ਕੀ ਮਾਮਲਾ ਹੋਇਆ ਸੀ, ਕੀ ਅ, ਕਦੋਂ ਦਾ ਮਾਮਲਾ ਵਾ, ਇਹ ਦੱਸ ਦਿਓ ਸਰ।
ਸਰ, ਮੇਰਾ ਨਾਮ ਪ੍ਰਿਆ ਆ, ਮੈਂ ਤੱਲਣ ਸਾਹਿਬ ਦੀ ਰਹਿਣ ਵਾਲੀ ਆ ਤੇ ਅੱਠ ਮਈ ਨੂੰ, ਸੌਰੀ, ਅਠਾਰਾਂ ਮਈ ਨੂੰ ਮੇਰੇ ਨਾਲ ਨਾ- ਨਾਲ ਦੇ ਗੁਆਂਢੀ ਆ ਜਿਹਦਾ ਨਾਮ ਮਨਜਿੰਦਰ ਸਿੰਘ ਆ ਤੇ ਉਹਦੀ ਵਾਈਫ ਦਾ ਨਾਮ ਹਰਨੀਤ ਕੌਰ ਆ। ਟੈਕਸੀ ਸਟੈਂਡ ਦਾ ਉਹ ਕੰਮ ਕਰਦਾ, ਟੈ- ਟੈਕਸੀ ਡਰਾਈਵਰ ਆ ਤੇ ਉਹਨੇ ਇੱਕਦਮ ਹੀ ਮੇਰੇ ਘਰ ਦੇ ਅੰਦਰ ਵੜ ਕੇ ਪੰਦਰਾਂ ਵੀਹ ਬੰਦਿਆਂ ਨੇ ਮੇਰੇ ਤੇ ਇਕੱਲੀ ਤੇ ਹੱਥ ਪਾਇਆ ਸੀਗਾ ਮੇਰੇ ਨਾਲ।
ਅਠਾਰਾਂ ਮਈ ਇਸੇ ਸਾਲ ਦੀ?
ਹਾਂਜੀ, ਅਠਾਰਾਂ ਮਈ ਦੋ ਹਜ਼ਾਰ ਪੱਚੀ।
ਘਰ ਦੇ ਅੰਦਰ ਵੜ ਕੇ ਪੰਦਰਾਂ ਵੀਹ ਵਿਅਕਤੀ ਨੇ ਮੇਰੇ ਨਾਲ ਕੁੱਟਮਾਰ ਕੀਤੀ ਸੀ ਗੰਦੇ ਤਰੀਕੇ ਨਾਲ, ਜਿਸ ਦੌਰਾਨ ਮੇਰੇ ਕੱਪੜੇ ਵੀ ਫਾੜੇ ਗਏ ਸੀਗੇ ਤੇ ਮੇਰੇ ਨਾਲ ਕਈ ਗੰਦੀਆਂ ਹਰਕਤਾਂ ਵੀ ਕੀਤੀਆਂ ਗਈਆਂ ਸੀਗੀਆਂ। ਤੇ ਉਸ ਤੋਂ ਬਾਅਦ ਮੇਰੀ ਮਾਤਾ ਜੀ ਨਾਲ ਵੀ ਕੁੱਟਮਾਰ ਹੋਈ ਆ ਤੇ ਇਹ ਸਿਲਸਿਲਾ ਜਿਹੜਾ ਸੀਗਾ ਉਹ ਤਿੰਨ ਚਾਰ ਘੰਟੇ ਲਗਾਤਾਰ ਚੱਲਦਾ ਰਿਹਾ। ਤੀਹ ਚਾਲੀ ਬੰਦੇ ਉਹਨਾਂ ਦੇ ਆਏ ਆ ਤੇ ਜਿਨ੍ਹਾਂ ਨਾਲ ਇਕੱਲੇ ਇਕੱਲੇ ਜਿਨ੍ਹਾਂ ਨੇ ਜਿਹੜਾ ਵੀ ਵਿਅਕਤੀ ਆਉਂਦਾ ਰਿਹਾ, ਉਹੀ ਮੇਰੇ ਨਾਲ ਹੱਥ ਪਾ ਕੇ ਮੇਰੇ ਨਾਲ ਕੁੱਟਮਾਰ ਜਿਹੜੀ ਉਹ ਕਰਦਾ ਰਿਹਾ, ਜਿਸ ਦੌਰਾਨ ਮੇਰੇ ਕਾਫੀ ਸੱਟਾਂ ਲੱਗੀਆਂ। ਤੇ ਅਸੀਂ ਇੱਕ ਸੌ ਬਾਰਾਂ ਨੰਬਰ ਤੇ ਕਈ ਵਾਰ ਕਾਲ ਵੀ ਕੀਤੀ, ਅੱਠ ਨੌ ਕਾਲ ਕਰਨ ਤੋਂ ਬਾਵਜੂਦ ਵੀ ਸਾਡੇ ਵੱਲੋਂ ਜਿਹੜਾ ਕੋਈ ਵੀ ਨਹੀਂ ਆਇਆ। ਤੇ ਇੱਕ ਦੋ ਵਾਰ ਜਦੋਂ ਗੱਲ ਹੋਈ ਹੈ ਤਾਂ ਉਹਨਾਂ ਨੇ ਪੁੱਛਿਆ ਕਿ ਪਤਾਰਾ ਪੁਲਿਸ, ਪਤਾਰਾ ਥਾਣਾ ਤੁਹਾਨੂੰ ਲੱਗਦਾ ਆ, ਤਾਂ ਅਸੀਂ ਉਹਨਾਂ ਨਾਲ ਕੰਟੈਕਟ ਕਰਕੇ ਤੁਹਾਨੂੰ ਹੁਣੀ ਦੱਸਦੇ ਹਾਂ। ਉਹਨਾਂ ਨੇ ਪਤਾਰਾ ਪੁਲਿਸ ਨੂੰ ਸੂਚਿਤ ਵੀ ਕੀਤਾ, ਪਰ ਸਾਡੇ ਵੱਲੋਂ ਕੋਈ ਨਹੀਂ ਆਇਆ। ਅਸੀਂ ਉਸ ਦੌਰਾਨ ਥਾਣੇ ਜਾਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਬੰਦਿਆਂ ਨੇ ਸਾਨੂੰ ਘਰ ਦੇ ਉਹ ਚਾਰੋਂ ਓਰ ਜਿਹੜਾ ਸੀ ਉਹ ਘੇਰ ਲਿਆ ਗਿਆ ਸੀਗਾ ਤੇ ਸਾਨੂੰ ਥਾਣੇ ਨਹੀਂ ਜਾਣ ਦਿੱਤਾ ਗਿਆ।
ਨਹੀਂ, ਕਾਰਨ ਮਾਮਲਾ ਕੀ ਸੀ ਕਿ ਜੇ ਤੁਹਾਡੇ ਨਾਲ ਲੜਾਈ ਇੱਕ ਝੁੱਗ ਝਗੜਾ ਵਗੈਰਾ ਹੋਇਆ?
ਸਰ, ਮਾਮਲਾ ਕੋਈ ਨਹੀਂ ਸੀ, ਕੋ ਮੁੱਦਾ ਜਿਹੜਾ ਸੀਗਾ ਉਹ ਇੱਕ ਕੈਰੀ ਦਾ ਲੈ ਕੇ ਉਹਨਾਂ ਨੂੰ ਚੱਕਿਆ ਗਿਆ ਸੀਗਾ। ਅਸਲ ਵਿੱਚ ਕਹਾਣੀ ਇਹ ਹੈ ਕਿ ਸਰ ਉਹ ਦੋ ਨੰਬਰ ਦਾ ਜਿਹੜਾ ਕਿ ਉਹ ਕੰਮ ਕਰਦੇ ਵਿਅਕਤੀ ਸ- ਮਨਜਿੰਦਰ ਸਿੰਘ ਤੇ ਉਹਦੀ ਪੂਰੀ ਫੈਮਿਲੀ।
ਕੌਣ ਜੀ? ਅੱਛਾ ਜੀ, ਤੇ ਉਹ ਇਲਾਕੇ 'ਚ ਪਤਾ ਸਾਰਿਆਂ ਨੂੰ ਬਾਕੀਆਂ ਨੂੰ?
ਜੀ, ਉਹਨਾਂ ਨੂੰ ਪਤਾ ਆ, ਪਰ ਉੱਥੇ ਨਾ ਜ਼ਿਆਦਾ ਚਾਰ ਪੰਜ ਘਰ ਆ, ਜ਼ਿਆਦਾ ਘਰ ਨਹੀਂ ਹੈਗੇ। ਹਾਂਜੀ।
ਤੇ ਇਹ ਤੁਸੀਂ ਆਵਾਜ਼ ਚੱਕੀ ਸੀਗੀ ਜੀ?
ਹਾਂਜੀ, ਮੈਂ ਆਵਾਜ਼ ਚੱਕੀ ਸੀ। ਉਹਨਾਂ ਨੇ ਕਿਹਾ ਸੀ ਅਗਰ ਸਾਡੇ ਵੱਲੋਂ ਕੋਈ ਵੀ ਇਨਕੁਆਇਰੀ ਕਰਨ ਆਇਆ ਤੁਸੀਂ ਸਾਡਾ ਸਾਥ ਦਿਓ, ਤੇ ਇਸ ਚੀਜ਼ ਤੋਂ ਅਸੀਂ ਬਿਲਕੁਲ ਹੀ ਮਨਾ ਕਰ ਦਿੱਤਾ ਗਿਆ ਸੀਗਾ।
ਅੱਛਾ ਜੀ।
ਹੁਣ ਕੀ ਮਾਮਲਾ ਮੈਮ?
ਤੇ ਹੁਣ
ਮਾਮਲਾ ਸਰ ਇਹ ਆ ਕਿ ਅੱਠ ਅਠਾਰਾਂ ਮਈ ਨੂੰ ਜਦੋਂ ਲੜਾਈ ਹੋਈ ਆ ਨਾ, ਉਸ ਤੋਂ ਬਾਅਦ ਉੱਨੀ ਤਰੀਕ ਨੂੰ ਸਵੇਰੇ ਮੇਰੇ ਭਰਾਵਾਂ ਨੂੰ ਚੱਕ ਲਿਆ ਗਿਆ, ਚੱਕ ਕੇ ਉਹਨਾਂ ਨੂੰ ਕੁੱਟਿਆ ਮਾਰਿਆ ਗਿਆ।
ਠੀਕ ਹੈ ਜੀ। ਉਹਨੂੰ ਕਾ- ਉਹਨਾਂ ਨੂੰ ਕਾਹਤੋਂ ਕੇ ਚੱਕਿਆ ਗਿਆ?
ਉਹਨਾਂ ਨੂੰ ਮੇਰੇ ਤੇ ਪ੍ਰੈਸ਼ਰ ਪਾਉਣ ਵਾਸਤੇ ਚੱਕਿਆ ਗਿਆ ਤਾਂ ਕਿ ਜਿਹੜਾ ਕਿ ਮੈਂ ਕਿਤੇ ਉਹ ਐਫ ਆਰ ਨਾ ਦਰਜ ਕਰਾ ਦੇਵਾਂ, ਕੋਈ ਆਵਾਜ਼ ਨਾ ਚੱਕਾਂ।
ਕਿਸ ਕਿਸ ਮਾਮਲੇ 'ਤੇ ਚੱਕਿਆ ਗਿਆ?
ਉਹਨਾਂ ਨੇ ਇਸ, ਅ, ਅਠਾਰਾਂ ਨੂੰ ਲੜਾਈ ਹੋਈ ਆ, ਉੱਨੀ ਨੂੰ ਚੱਕ ਕੇ ਨਸ਼ੇ ਦੀਆਂ ਇੱਕ ਸੌ ਤਿੰਨ ਤਿੰਨ ਗੋਲੀਆਂ ਪਾਤੀਆਂ ਉਹਨਾਂ ਤੇ, ਮੇਰੇ ਤੇ ਦਬਾਅ ਪਾਉਣ ਵਾਸਤੇ ਕਿ ਮੈਂ ਕਿਸੇ ਤਰੀਕੇ ਨਾਲ ਰਾਜ਼ੀਨਾਮਾ ਕਰ ਲਾਂ।
ਠੀਕ ਹੈ।
ਜਦੋਂ ਮੈਂ ਨਹੀਂ ਮੰਨੀ ਤਾਂ ਇੱਕੀ ਤਰੀਕ ਨੂੰ ਅਠੱਤੀ ਨੰਬਰ ਐਫ ਆਰ 'ਚ ਮੇਰੀ ਪੂਰੀ ਫੈਮਿਲੀ ਦਾ ਜਿਹੜਾ ਸੀਗਾ ਉਹਨਾਂ ਨੇ ਐਫ ਆਰ ਕੱਢ ਦਿੱਤੀ, ਜਿਹਦੇ ਵਿੱਚ ਮੇਰੀ ਇਹ ਛੋਟੀ ਭੈਣ ਆ, ਦੇਖੋ ਅਠਾਰਾਂ ਸਾਲ ਦੀ ਆ, ਇਹਦੇ ਤੇ ਪਰਚਾ ਪਾਇਆ ਗਿਆ, ਮੇਰੀ ਮਦਰ ਤੇ ਪਰਚਾ ਪਾਇਆ ਗਿਆ, ਮੇਰੇ ਨਾਲ ਹੀ ਕੁੱਟਮਾਰ ਹੋਈ, ਉਲਟਾ ਮੇਰੇ ਤੇ ਹੀ ਪਰਚਾ ਪਾ ਦਿੱਤਾ ਗਿਆ। ਤੇ ਉਸ ਤੋਂ ਬਾਅਦ ਕਾਫੀ ਟਾਈਮ ਜਿਹੜਾ ਸੀਗਾ ਤੇ ਤਿੰਨ ਚਾਰ ਮਹੀਨੇ ਉਹਨਾਂ ਨੇ ਹਰਾਸਮੈਂਟ ਕੀਤੀ ਆ, ਬਹੁਤ ਜ਼ਿਆਦਾ ਟੌਰਚਰ ਕੀਤਾ ਗਿਆ ਆ।
ਤਾਂ
ਹੁਣ ਤੁਹਾਡਾ ਤੁਹਾਡਾ ਕੀ ਐਫ ਆਈ ਤੁਹਾਡੇ ਨਾਮ ਦ- ਦਰਜ ਹੋਈ ਹੈ?
ਹਾਂਜੀ ਸਰ, ਅੱਠ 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 ਨੂੰ ਜਿਹੜਾ ਸੀ ਪਰਚਾ ਜਿਹੜਾ ਕ੍ਰੋਸ ਸੀਗਾ, ਮਿਸਟਰ ਰਾਜਕੁਮਾਰ ਅਰੋੜਾ ਜੀ ਦੀ ਬਦੌਲਤ ਜਿਹੜਾ ਸੀਗਾ ਉਹਨਾਂ ਨੇ ਮੇਰਾ ਜਿਹੜਾ ਪਰਚਾ ਸੀ ਉਹ ਕ੍ਰੋਸ ਤਾਂ ਹੋ ਗਿਆ, ਪਰ ਦੋਸ਼ੀਆਂ ਨੂੰ ਹਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ, ਉਲਟਾ ਮੈਨੂੰ ਹੀ ਹਰਾਸਮੈਂਟ ਕੀਤੀ ਜਾ ਰਹੀ ਹੈ।
ਕਿੰਨਾ ਸਮਾਂ ਹੋ ਗਿਆ?
ਸਰ, ਅਠਾਰਾਂ ਮਈ ਦੀ ਜਿਹੜੀ ਸੀ ਉਹ ਲੜਾਈ ਹੋਈ ਸੀਗੀ, ਅੱਠ ਅਗਸਤ ਨੂੰ ਜਿਹੜਾ ਸੀ ਉਹ ਪਰਚਾ ਕ੍ਰੋਸ ਹੋਇਆ ਸੀਗਾ। ਮੇਰੇ ਇੱਕ ਸੌ ਚੌਂਹਠ ਦੇ ਬਿਆਨ ਮਾਣਯੋਗ ਅਦਾਲਤ ਵਿੱਚ ਵੀ ਹੋਏ ਸੀਗੇ, ਮੈਂ ਉੱਥੇ ਅਪੀਲ ਕੀਤੀ ਸੀ। ਇੱਕ ਸੌ ਚੌਂਹਠ ਦੇ ਬਿਆਨਾਂ ਦੇ ਬਾਵਜੂਦ ਹਫ਼ਤੇ ਤੋਂ ਬਾਅਦ ਤੇਰਾਂ ਜੁਲਾਈ ਨੂੰ ਦੁਬਾਰਾ ਮੇਰੇ ਨਾਲ ਵਾਰਦਾਤ ਹੋਈ ਹੈ, ਜਿਸ ਦੌਰਾਨ ਇਹਨਾਂ ਨੇ ਮੈਨੂੰ ਪਰਚਾ ਲੈਣ ਲਈ, ਪਰਚਾ ਵਾਪਸ ਲੈਣ ਵਾਸਤੇ ਜਿਹੜਾ ਹੋ ਗਿਆ ਧਮਕਾਇਆ ਸੀਗਾ। ਉਸ ਤੋਂ ਬਾਅਦ ਮੇਰੇ ਨਾਲ ਕੁੱਟਮਾਰ ਕੀਤੀ, ਮੈਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਕਿ ਗੱਡੀ 'ਚ ਬਿਠਾ ਕੇ ਕਿ ਮੈਨੂੰ ਮਾਰ ਕੇ ਖੇਤਾਂ 'ਚ ਸੁੱਟ ਦੋਗੇ, ਜਿਹੜੀ ਕਿ ਇਹਨਾਂ ਤੇ ਕਾਰਵਾਈ ਨਹੀਂ ਹੋਊਗੀ। ਜਦੋਂ ਮੈਂ ਪਰਚਾ ਵਾਪਸ ਲੈਣ ਲਈ ਨਹੀਂ ਮਨਾ ਕੀਤਾ ਕਿ ਮੈਂ ਜਿਹੜੀ ਆ ਉਹ ਰਾਜੀਨਾਮਾ ਨਹੀਂ ਕਰਨਾ, ਤਾਂ ਗੱਡੀ 'ਚ ਜਦੋਂ ਮੈਨੂੰ ਇਹ ਚਾ ਕਿਡਨੈਪ ਕਰਕੇ ਲਿਆਉਣ ਦੀ ਕੋਸ਼ਿਸ਼ ਕੀਤੀ, ਉਸ ਦੌਰਾਨ ਇਹਨਾਂ ਨੇ ਮੇਰੇ ਸਿਰ ਤੇ ਦਾਤ ਮਾਰਿਆ ਸੀਗਾ। ਮੇਰੇ ਅੱਠ ਟਾਂਕੇ ਲੱਗੇ ਆ, ਜਿਹਦੀ ਐਮ ਆਰ ਆਰ ਵੀ ਥਾਣੇ ਪਹੁੰਚ ਚੁੱਕੀ ਆ।
ਅੱਜ ਕੀ ਕਾਰਨ ਹੈ ਡੀਆਈਜੀ ਦਫ਼ਤਰ ਦੇ ਬਾਹਰ ਤੁਸੀਂ ਬੈਠੇ ਹੋ?
ਦੋ ਦੋ ਐਮ ਐਲ ਆਰ ਪਹੁੰਚਣ ਦੇ ਬਾਵਜੂਦ ਮੇਰੀ ਜਿਹੜੀ ਕਿ ਉਹ ਸੁਣਵਾਈ ਨਹੀਂ ਹੋ ਰਹੀ।
ਥਾਣਾ ਥਾਣਾ ਕਿਹੜਾ ਸੀਗਾ ਜੀ?
ਸਰ, ਥਾਣਾ ਪਤਾਰਾ ਆ।
ਠੀਕ ਹੈ। ਅੱਜ ਤੁਸੀਂ
ਉਲਟਾ ਉਹ
ਅੱਜ ਤੁਸੀਂ ਧਰਨਾ ਤੁਸੀਂ ਲਾ ਕੇ ਬੈਠੇ ਹੋ।
ਅੱਜ ਤੁਸੀਂ ਇੱਥੇ ਬੈਠੇ ਆ, ਅੱਜ ਕੀ ਕੀ ਮੰਗ ਕਰਦੇ ਤੁਸੀਂ ਅੱਜ?
ਸਰ, ਅੱਠ ਅਗਸਤ ਦੀ ਆ ਜਿਹੜੀ ਕੀ ਆ ਮੇਰਾ ਪਰਚਾ ਕ੍ਰੋਸ ਹੋਣ ਦੇ ਬਾਵਜੂਦ ਆਰੋ- ਆਰੋਪੀਆਂ ਨੂੰ ਉਹਨਾਂ ਦਾ ਸਾਥ ਦੇ ਰਿਹਾ, ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ।
ਕੌਣ ਦੇ ਰਿਹਾ ਜੀ?
ਐਸਐਚਓ ਪਤਾਰਾ ਕ੍ਰਿਸ਼ਨ ਗੋਪਾਲ ਜੀ।
ਤੇ ਕੋਈ ਰਾਜਨੀਤਿਕ ਪਾਰਟੀ ਕੋਈ ਰਾਜਨੀਤਿਕ ਪਾਰਟੀ ਵੀ ਪਿੱਛੇ ਹੈ?
ਉਹਨਾਂ ਦਾ ਰਾਜਨੀਤੀ ਬਿਲਕੁਲ ਉਹਨਾਂ ਨੂੰ ਪੂਰੀ ਸਪੋਰਟ ਆ, ਹਾਲਾਂਕਿ ਦੂਜੀ ਪਾਰਟੀਆਂ ਨੂੰ ਦੂਸਰੀ ਪਾਰਟੀਆਂ ਨੂੰ ਜਿਹੜੀ ਕਿ ਸਪੋਰਟ ਕੀਤੀ ਜਾ ਰਹੀ ਆ।
ਕਿਹਨਾਂ ਦੀ, ਕਿਹੜੀ ਪਾਰਟੀ ਦੀ, ਕਿਸ ਪਾਰਟੀ ਦੀ ਸਪੋਰਟ ਹੈ ਜੀ?
ਪਾਰਟੀਆਂ ਹੈਗੀਆਂ ਕਰਕੇ ਤਾਂ ਤਾਂ ਹੀ ਨਹੀਂ ਰੈਸਟ। ਰਾਜਕੁਮਾਰ ਅਰੋੜਾ ਆ ਔਰ ਮੈਂ ਗਲੋਬਲ ਮੀਡੀਆ ਨੈਟਵਰਕ ਦਾ ਪੰਜਾਬ ਆਰਗੇਨਾਈਜ਼ਰ ਹਾਂ ਔਰ ਸ਼ਿਵ ਸੈਨਾ ਲਾਉਂਜ ਵਿੱਚ ਮੈਂ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਹਾਂ।
ਅੱਛਾ ਜੀ। ਅੱਛਾ ਜੀ।
ਤੇ ਇਹ ਸਾਡੇ ਕੋਲ ਅੱਠ ਤਰੀਕ ਨੂੰ ਆਏ ਸੀ, ਅਗਸਤ ਦੇ ਤਿੰਨ ਜਾਂ ਚਾਰ ਨੂੰ ਆਏ ਸੀਗੇ ਸਮਥਿੰਗ ਇਹ ਸਾਡੇ ਕੋਲ। ਤੇ ਅਸੀਂ ਉੱਥੋਂ ਐਸਐਸਪੀ ਸਾਹਿਬ ਨੂੰ ਮਿਲੇ ਸੀਗੇ।
ਅੱਛਾ ਜੀ।
ਐਸਐਸਪੀ ਸਾਹਿਬ ਨੇ ਦੱਸਿਆ, ਮੈਂ ਸੀ ਜੀ, ਮੇਰੇ ਨਾਲ ਕ੍ਰਾਂਤੀਕਾਰੀ ਪ੍ਰੈਸ ਐਸੋਸੀਏਸ਼ਨ ਵਾਲੇ ਵੀ ਸੀਗੇ, ਏਕਤਾ ਪ੍ਰੈਸ ਐਸੋਸੀਏਸ਼ਨ ਵਾਲੇ ਸੀ ਤੇ ਬੀਜੇਪੀ ਤੋਂ ਬਾਗਾ ਜੀ ਵੀ ਸਾਡੇ ਨਾਲ, ਸਾਕੀ ਜੀ ਵੀ ਸੀਗੇ ਤੇ ਹੋਰ ਵੀ ਸੀਗੇ ਕਾਫੀ ਸਾਡੇ ਨਾਲ ਸੀਗੇ। ਤੇ ਐਸਐਸਪੀ ਸਾਹਿਬ ਨੇ ਫਿਰ ਉਹਦੀ ਕਰਾਈ ਸੀ। ਉਸ ਤੋਂ ਫਿਰ ਅਸੀਂ ਮੰਗ ਪੱਤਰ ਦਿੱਤਾ ਸੀ ਤੇ ਆਈਜੀ ਸਾਹਿਬ ਸਿੰਗਲਾ ਜੀ ਨੂੰ, ਤੇ ਉਸ ਤੋਂ ਬਾਅਦ ਸਾਡੀ ਕਾਰ ਉਹ ਪਰਚਾ ਜਿਹੜਾ ਕ੍ਰਾਸ ਹੋ ਗਿਆ ਸੀਗਾ ਅੱਠ ਅੱਠ ਦੋ ਹਜ਼ਾਰ ਤੇ ਪੱਚੀ ਨੂੰ ਪਰਚਾ ਕ੍ਰਾਸ ਹੋ ਗਿਆ, ਪਰ ਉਸ ਦੇ ਬਾਵਜੂਦ ਜਿਹੜੀ ਪੁਲਿਸ ਹੈ ਪਤਾਰਾ ਪੁਲਿਸ, ਉਹ ਅਰੈਸਟ ਨਹੀਂ ਕਰ ਰਹੀ ਉਹਨਾਂ ਨੂੰ।
ਅੱਛਾ ਜੀ।
ਅਸੀਂ ਵਾਰ-ਵਾਰ ਮੇਰੇ ਖਿਆਲ ਨਾਲ ਚਾਰ ਪੰਜ ਵਾਰੀ ਐਸਐਸਪੀ ਸਾਹਿਬ ਦੇ ਨੇ ਵੀ ਕਹਿ ਚੁੱਕੇ ਉਹਨਾਂ ਨੂੰ ਫੋਨ ਕਰਕੇ।
ਅੱਛਾ ਜੀ।
ਨਹੀਂ, ਕਾਰਨ ਕੀ ਹੈ ਕਿ ਪਰਚਾ ਦਰਜ ਹੋਣ ਤੋਂ ਬਾਅਦ ਵੀ ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਜਾ ਰਹੇ?
ਇਹਦਾ ਮਤਲਬ ਭਾਜੀ ਕੋਈ ਇਹ ਕਹਿੰਦੇ ਵੀ ਇੱਕ ਐਸਐਚਓ ਦੇ ਪਤਾ ਨਹੀਂ ਕਿਹੜਾ ਪਖੜਾ ਅੜਿਆ ਜਿਹੜਾ ਕਿਉਂ ਨਹੀਂ ਅਰੈਸਟ ਕਰਦਾ ਪਿਆ। ਇਹਦਾ ਮਤਲਬ ਉਹਦੀ ਕੋਈ ਤਗੜੀ ਮਿਲੀ ਭੁਗਤ ਹੋਊਗੀ।
ਨਹੀਂ, ਉੱਪਰਲੇ ਅਫਸਰ ਵੀ ਬਹੁਤ ਹੈਗੇ ਨੇ, ਐਸਐਸਪੀ ਸਾਹਿਬ ਨੇ, ਡੀਆਈ ਸਾਹਿਬ ਨੇ ਬੈਠੇ ਇੱਥੇ।
ਅਸੀਂ ਜੇ ਹਾਂਜੀ ਬਿਲਕੁਲ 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 ਜੀ ਬਿਲਕੁਲ। ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਚਾਰ ਵਾਰੀ, ਚਾਰ ਵਾਰੀ ਐਸਐਸਪੀ ਦੇ ਰੀਡਰ ਪਰਮਿੰਦਰ ਸਿੰਘ ਜੀ ਨੇ ਫੋਨ ਕਰਕੇ ਸਪੈਸ਼ਲ ਕਿਹਾ ਉਹਨਾਂ ਨੂੰ।
ਹੂੰ ਹੂੰ ਹੂੰ
ਫਿਰ ਉਹ ਤੋਂ ਐਸਪੀ ਰਾਏ ਸਾਹਿਬ, ਐਸਡੀ ਸਾਹਿਬ, ਉਹਨਾਂ ਨੇ ਵੀ ਉਹਨਾਂ ਨੂੰ ਸੱਦ ਕੇ ਕਈ ਵਾਰੀ ਕਿਹਾ ਵੀ ਤੁਸੀਂ ਉਹ ਜਿਹੜੇ ਦੋਸ਼ੀ ਅਰੈਸਟ ਕਰੋ। ਉਹਨਾਂ ਨੂੰ ਲਾਰਾ ਲਾ ਜਾਂਦੇ, ਸਾਨੂੰ ਟੋਪੀ। ਹੁਣ ਵੀ ਮੈਨੂੰ ਫਿਰ ਪਹਿਲੀ ਤਰੀਕ ਨੂੰ ਪਹਿਲਾਂ ਉਹਨਾਂ ਵਾਅਦਾ ਕੀਤਾ ਸੀ ਵੀ ਆ ਦੋ ਦਿਨ 'ਚ ਮੈਂ ਅਰੈਸਟ ਕਰ ਲਾਂਗਾ ਉਹਨਾਂ ਨੂੰ, ਤੇ
ਅੱਛਾ।
ਅੱਛਾ ਜੀ।
ਅੱਜ ਅੱਠ ਤਰੀਕ ਰੋਜ਼ ਹੀ ਮੈਂ ਸਵੇਰੇ ਕਰਦਾ, ਮੈਂ ਸ਼ਾਮੀ ਕਰਦਾ, ਤੇ ਪਰ ਉਹ ਪਰਨਾਲਾ ਉੱਥੇ ਦਾ ਉੱਥੇ।
ਤੇ ਸਰ, ਅੱਜ ਤੁਸੀਂ ਡੀਆਈਜੀ ਦਫ਼ਤਰ ਦੇ ਬਾਹਰ ਇਹਨਾਂ ਨੂੰ ਫੈਮਿਲੀ ਨੂੰ ਨਾਲ ਲੈ ਕੇ ਬੈਠੇ ਹੋ ਅਰੋੜਾ ਸਾਹਿਬ, ਇਹਦੇ ਬਾਰੇ ਕੀ ਅ, ਕਹੋਗੇ?
ਅਸੀਂ ਅੱਜ ਇਸ ਕਰਕੇ ਪਹਿਲਾਂ ਮੰਗ ਪੱਤਰ ਦਿੱਤਾ ਸੀ ਆਈਜੀ ਸਾਹਿਬ ਨੂੰ ਵੀ, ਤੇ ਪਰ ਫਿਰ ਸਾਨੂੰ ਉਹਨਾਂ ਨੇ ਅਸੀਂ ਪਹਿਲਾਂ ਪਹਿਲੀ ਤਰੀਕ ਦਾ ਟਾਈਮ ਦਿੱਤਾ ਸੀ, ਉਦੋਂ ਫਿਰ ਸਾਨੂੰ ਐਸਐਚਓ ਮੇਰੇ ਘਰ ਆ ਕੇ ਮੈਨੂੰ ਇੱਕ ਪ੍ਰੋਮਿਸ ਕਰ ਲਈ ਸਾਡੇ ਨਾਲ, ਫਿਰ ਅਸੀਂ ਇਹਨਾਂ ਨਾਲ ਨਹੀਂ ਗੱਲ ਹੋਈ।
ਅੱਛਾ ਜੀ।
ਤੇ ਉਸ ਤੋਂ ਫਿਰ ਅੱਜ ਅਸੀਂ ਇੱਥੇ ਇਸ ਕਰਕੇ ਆਏ ਵੀ ਇੱਕ ਤਾਂ ਜਿਹੜੇ ਅੱਠ ਜਿਹੜਾ ਪਰਚਾ ਕ੍ਰਾਸ ਕੀਤਾ ਅਠੱਤੀ ਨੰਬਰ ਦੋ ਅਠੱਤੀ ਦੋ ਹਜ਼ਾਰ ਪੱਚੀ ਜਿਹੜੀ ਐਫ ਆਈ ਆਰ ਕ੍ਰਾਸ ਕੀਤੀ ਆ, ਉਹਦੇ ਦੋਸ਼ੀ ਆ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਤੇ ਇੱਕ ਦੂਸਰਾ ਨੰਬਰ ਹੈਗਾ ਇੱਕ ਤੇਰਾਂ ਜੁਲਾਈ ਨੂੰ ਜਿਹੜਾ ਕੁੜੀ ਤੇ ਹਮਲਾ ਹੋਇਆ ਸੀ ਇੱਥੇ, ਫਿਰ ਉਹਦੇ ਸਿਰ 'ਚ ਦਾਤ ਮਾਰੇ ਸੀ ਔਰ ਇਹਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਦੇ ਸਬੰਧ ਵਿੱਚ ਵੀ ਜਿਹੜਾ ਮੈਡੀਕਲ ਉੱਥੇ ਆ ਚੁੱਕਾ ਆ, ਸਭ ਕੁਝ ਹੋ ਚੁੱਕਾ ਆ, ਪਰ ਉਸਦੇ ਬਾਵਜੂਦ ਉਹ ਵੀ ਐਫ ਆਈ ਆਰ ਨਹੀਂ ਲੌਂਚ ਕੀਤੀ।
ਅਰੋੜਾ ਸਾਹਿਬ, ਇਹਦੇ ਪਿੱਛੇ ਕਿਸੇ ਰਾਜਨੀਤਿਕ ਪਾਰਟੀ ਦਾ ਹੱਥ ਹੈ ਜੀ?
ਬਿਲਕੁਲ, ਇਹ ਆਪਾਂ ਕਿਸੇ ਦਾ ਨਾਂ ਨਹੀਂ ਲੈ ਸਕਦੇ।
ਕਿਹੜੀ ਪਾਰਟੀ ਦਾ ਜੀ? ਨਹੀਂ ਲੈ ਸਕਦੇ ਤੁਸੀਂ ਸਰ?
ਨਹੀਂ, ਆਪਾਂ ਤਾਂ ਨਹੀਂ ਨਾਂ ਲੈ ਸਕਦੇ ਕਿਉਂਕਿ ਫਰੰਟ ਨਹੀਂ ਕੋਈ ਹੈਗਾ।
ਅੱਛਾ ਜੀ।
ਜਿਹਦਾ ਕੋਈ ਫਰੰਟ ਆਵੇ ਫੇਰ ਆ, ਫਰੰਟ ਕੋਈ ਨਹੀਂਗਾ।
ਪਰ ਬੈਕ ਸਾਈਡ ਤੇ ਹੈਗੇ ਆ, ਪਤਾ ਸਾਨੂੰ ਵੀ ਇਹ ਕਿਹੜੀ ਆ, ਤਾਂ ਹੀ ਨਹੀਂ ਤਾਂ ਪੁਲਿਸ, ਤੁਸੀਂ ਆਪ ਸਿਆਣੇ ਆ, ਕਿੰਨੇ ਪੁਲਿਸ ਵੀ ਪੁਲਿਸ ਦੇ ਪਰਚਾ ਦਰਜ ਕੀਤਾ, ਉਹਦਾ ਮਰਜ਼ੀ ਚੱਕਣਾ।
ਨਹੀਂ, ਇਹਨਾਂ ਤੇ ਪਤਾ ਹੋਊਗਾ ਸਰ, ਮੌਜੂਦਾ ਪਾਰਟੀ ਦੇ, ਵਿ- ਵਿ- ਵਿਪਕਸ਼ੀ ਪਾਰਟੀ ਦੇ?
ਮੈਂ ਪਾ- ਪਾਰਟੀ ਦੇ ਨਹੀਂ ਆਪਣੀ ਕੋਈ, ਜਿੱਦਾਂ ਕਹੀਏ ਪੰਜਾਬੀ ਵਿੱਚ ਸਮਾਜ ਦੇ ਬੰਦੇ ਪੰਜਾਬੀ ਸਮਝ ਲਓ, ਕਿਸੇ ਦਾ ਅਸੀਂ ਨਾਂ ਨਹੀਂ ਲੈਣਾ ਚਾਹੁੰਦੇ ਕਿਉਂਕਿ ਚਲੋ ਖੈਰ ਅਸੀਂ ਕਿਸੇ ਦਾ ਨਾਂ ਕਾਹਤੋਂ।
ਹੁਣ ਅੱਜ ਮੰਗ ਕੀ ਕਰਦੇ ਹੋ, ਧਰਨਾ ਲਾਇਆ ਤੇ?
ਚਲੋ ਹੁਣ ਹੁਣ ਤੁਸੀਂ ਅੱਜ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਜੀ, ਇੱਕ ਤਾਂ ਜਿਹੜੀ ਐਫ ਆਈ ਆਰ ਕੀਤੀ ਆ, ਉਹਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਨੰਬਰ ਦੋ, ਜਿਹੜਾ ਤੇਰਾਂ ਜਨਵਰੀ ਤੇ ਹਮਲਾ ਹੋਇਆ ਸੀਗਾ, ਉਹਦੇ ਜਿਹੜੇ ਐਫ ਆਈ ਆਰ ਕੀਤੀ ਲਾਂਚ ਕੀਤੀ ਜਾਵੇ। ਤੇ ਤੀਸਰਾ ਜਿਹੜਾ ਆ, ਜਿਹੜਾ ਐਸ ਐਚ ਓ ਪਤਾਰਾ ਆ, ਇੱਕ ਆਈਓ ਹੈਗੀ ਆ ਅੰਜੂ ਗਿੱਲ, ਉਹ ਭੋਗਪੁਰ ਦੀ ਡਿਊਟੀ ਲਵਾਈ ਸੀ, ਉਹ ਸਾਡਾ ਕਹਿੰਦਾ ਫੋਨ, ਸਾਡਾ ਸਾਡੇ ਅਫਸਰਾਂ ਦੇ ਫੋਨ ਨਹੀਂ ਚੱਕਦੀ। ਤੇ ਇੱਕ ਉਹ ਤੇ ਇੱਕ ਹੈਗਾ ਜੀ ਐਚ ਹੁਣ ਐਚ ਐਚ ਐਸ ਸੰਧੂ ਹੈਗਾ, ਪਹਿਲਾਂ ਆਈਓਸੀ ਜਿਹੜਾ ਉਹ ਸੀ।